DainikSavera T V ਵੇਖ ਰਹੇ ਹੋ ਤੁਸੀਂ। ਕਪੂਰਥਲਾ ਨਾਲ ਜੁੜੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਕਪੂਰਥਲਾ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਫੈਕਟਰੀ ਦੇ ਵਿੱਚ ਅੱਗ ਦੇ ਭਾਂਬੜ ਮਚ ਗਏ ਨੇ, ਦੂਰ ਦੂਰ ਤੱਕ ਧੂਏ ਦੇ ਗੁਬਾਰ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਭਿਆਨਕ ਅੱਗ ਹੈ ਲੱਗੀ ਹੈ ਇਸ ਫੈਕਟਰੀ ਦੇ ਵਿੱਚ। ਦੱਸਦੀ ਹੈ ਕਿ ਗੱਦੇ ਅਤੇ ਬਿਸਤਰੇ ਬਣਾਉਣ ਵਾਲੀ ਫੈਕਟਰੀ ਹੈ ਜਿੱਥੇ ਅਚਾਨਕ ਹੀ ਭਿਆਨਕ ਅੱਗ ਲੱਗ ਜਾਂਦੀ ਹੈ। ਮੌਕੇ ਤੇ ਹਫੜਾ ਦਫੜੀ ਦਾ ਮਾਹੌਲ ਜਿਹੜਾ ਆ ਉਹ ਬਣ ਜਾਂਦਾ ਹੈ। ਤਾਂ ਤਸਵੀਰਾਂ ਸਕਰੀਨ ਤੇ ਨੇ, ਕਪੂਰਥਲਾ ਦੀਆਂ ਇਹ ਤਸਵੀਰਾਂ ਨੇ ਜਿੱਥੇ ਗੱਦੇ ਅਤੇ ਬਿਸਤਰੇ ਬਣਾਉਣ ਵਾਲੀ ਇਸ ਫੈਕਟਰੀ ਦੇ ਵਿੱਚ ਅੱਗ ਦੇ ਭਾਂਬੜ ਮਚ ਗਏ ਨੇ ਤੇ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਿਆ ਹੈ। ਆਸਮਾਨ ਦੇ ਵਿੱਚ ਧੂਏ ਦੇ ਗੁਬਾਰ ਨਜ਼ਰ ਆ ਰਹੇ ਨੇ। ਤਾਂ ਅਜੇ ਤੱਕ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ ਹੈ ਕਿ ਆਖਿਰਕਾਰ ਅੱਗ ਕਿਵੇਂ ਲੱਗੀ ਹੈ। ਮੌਕੇ ਤੋਂ ਸਾਡੇ ਸਹਿਯੋਗੀ ਗਗਨ ਕਪੂਰਥਲਾ ਤੋਂ ਸਾਡੇ ਨਾਲ ਜੁੜੇ ਹੋਏ ਨੇ। ਗਗਨ, ਜਿਹੜੀ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ, ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ? ਕਾਰਨ ਪਤਾ ਲੱਗ ਸਕੇ ਨੇ ਕਿ ਆਖਿਰਕਾਰ ਅੱਗ ਕਿਵੇਂ ਲੱਗੀ ਹੈ?
ਜੀ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਜੀ, ਇਹ ਫੈਕਟਰੀ ਜਿਹੜੀ ਹੈਗੀ ਆ, ਇਹ ਫੈਕਟਰੀ ਕਪੂਰਥਲਾ ਜਲੰਧਰ ਰੋਡ ਤੇ ਧਾਲੀਵਾਲ ਪਿੰਡ ਦੇ ਸਾਹਮਣੇ ਇੱਕ ਸੁਹਾਖੇ ਜਗੀਰ ਪਿੰਡ ਆ, ਉੱਥੇ ਫੈਕਟਰੀ ਆ। ਇਹ ਫੈਕਟਰੀ ਮਰਵਾਹਾ ਨਾਮਕ ਜਿਹੜੇ ਹੈਗੇ ਨੇ ਉਹਨਾਂ ਦੀ ਫੈਕਟਰੀ ਆ ਤੇ ਸਵੇਰੇ ਤੜਕਸਾਰ ਸਾਢੇ ਅੱਠ ਵਜੇ ਫੈਕਟਰੀ ਦੇ ਵਿੱਚ ਇੱਕ ਭਿਆਨਕ ਜਿਹੜੀ ਆ ਅੱਗ ਜਿਹੜੀ ਆ ਉਹ ਲੱਗ ਗਈ, ਜਿਹਦੇ ਵਿੱਚ ਕਰੋੜਾਂ ਰੁਪਏ ਦਾ ਵਿੱਚ ਜਿਹੜਾ ਵਾ ਨੁਕਸਾਨ ਜਿਹੜਾ ਵਾ ਉਹ ਦੱਸਿਆ ਜਾ ਰਿਹਾ।
ਜੀ
ਪਰ ਹੁਣ ਟਾਈਮ ਦੀ ਗੱਲ ਕਰੀਏ, ਗਿਆਰਾਂ ਦੇ ਕਰੀਬ ਵੱਜ ਚੁੱਕੇ ਆ, ਹਜੇ ਤੱਕ ਜਿਹੜੀ ਆ ਅੱਗ ਤੇ ਕਾਬੂ ਜਿਹੜੀ ਆ ਉਹ ਪਾਉਣ ਦੀ ਕੋਸ਼ਿਸ਼ ਜਿਹੜੀ ਆ ਕੀਤੀ ਜਾ ਰਹੀ ਹੈ, ਪਰ ਲਗਾਤਾਰ ਅੱਗ ਜਿਹੜੀ ਆ ਫੈਕਟਰੀ ਦੇ ਅੰਦਰ ਉਹ ਪੂਰੀ ਤਰ੍ਹਾਂ ਫੈਲ ਰਹੀ ਹੈ ਤੇ ਗੱਦੇ, ਕਿਉਂਕਿ ਗੱਦਿਆਂ ਕਰਕੇ ਅੱਗ ਤੇ ਕਾਬੂ ਪਾਉਣਾ ਬੜਾ ਮੁਸ਼ਕਲ ਜਿਹੜਾ ਉਹ ਹੋ ਰਿਹਾ ਜੀ।
ਜੀ ਹੂੰ ਬਿਲਕੁਲ, ਤੇ ਕਾਰਨਾਂ ਦਾ ਪਤਾ ਚੱਲ ਸਕਿਆ ਕਿ ਆਖਿਰਕਾਰ ਅੱਗ ਲੱਗੀ ਕਿਵੇਂ ਆ?
ਜੀ, ਕਾਰਨਾਂ ਦਾ ਹਜੇ ਕੁਝ ਪਤਾ ਨਹੀਂ ਚੱਲ ਸਕਿਆ।
ਹੂੰ
ਇਹ ਕਾਰਨਾਂ ਦਾ ਪਤਾ ਜਿਹੜਾ ਵਾ ਉਹ ਲਗਾ ਰਹੇ ਆ। ਮੌਕੇ ਤੇ ਪੁਲਿਸ ਜਿਹੜੀ ਆ ਉਹ ਪਹੁੰਚੀ ਹੋਈ ਹੈ, ਕਿਉਂਕਿ ਫੈਕਟਰੀ ਜਿਹੜੀ ਆ ਇਹ ਇੱਕ ਛੋਟੀ ਫੈਕਟਰੀ ਨਹੀਂ, ਕਾਫੀ ਵੱਡੀ ਜਿਹੜੀ ਫੈਕਟਰੀ ਦੱਸੀ ਜਾ ਰਹੀ ਹੈ ਤੇ ਹਜੇ ਵੀ ਜਿਹੜਾ ਵਾ ਲਗਾਤਾਰ ਧੂਏ ਦੇ ਗੁਬਾਰ ਜਿਹੜੇ ਆ ਉਹ ਨਜ਼ਰ ਆ ਰਹੇ ਆ। ਤੇ ਦੂਸਰੇ ਪਾਸੇ ਗਨੀਮਤ ਇਹ ਰਹੀ ਕਿ ਜਿਹੜੇ ਫੈਕਟਰੀ ਦੇ ਅੰਦਰ ਮਜ਼ਦੂਰ ਜਿਹੜੇ ਆ ਕੰਮ ਕਰਨ ਵਾਲੇ, ਉਹ ਸਮੇਂ ਸਿਰ ਜਿਹੜੇ ਆ ਬਾਹਰ ਜਿਹੜੇ ਆ ਉਹ ਨਿਕਲ ਗਏ, ਜਿਹਦੇ ਨਾਲ ਕੋਈ ਵੀ ਜਾਨੀ ਨੁਕਸਾਨ ਉਹਨਾਂ ਦਾ ਨਹੀਂ ਹੋ ਸਕਿਆ।
ਜੀ ਹੂੰ ਹੂੰ
ਪਰ ਜਿਹੜੇ ਫੈਕਟਰੀ ਦੇ ਅੰਦਰ ਗੱਦੇ ਜਿਹੜੇ ਆ ਉਹ ਬਣਦੇ ਸੀਗੇ, ਉਹ ਸੁਆਹ ਜਿਹੜੇ ਆ ਹੋ ਚੁੱਕੇ ਆ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਅੱਗ ਬੁਝਾਉਣ ਤੇ ਕਾਬੂ ਤੇ ਲੱਗੀਆਂ ਹੋਈਆਂ ਤੇ ਦੂਸਰੇ ਪਾਸੇ ਤੇ ਕਪੂਰਥਲਾ ਡੀਐਸਪੀ ਜਿਹੜੇ ਆ ਦੀਪਕਰਨ ਉਹ ਮੌਕੇ ਤੇ ਮੌਜੂਦ ਆ ਤੇ ਮਸ਼ੱਕਤ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ ਅੱਗ ਬੁਝਾਉਣ ਦੀ।
ਜੀ ਜੀ ਬਿਲਕੁਲ, ਕਪੂਰਥਲਾ ਦੇ ਵਿੱਚ ਇਹ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਤਸਵੀਰਾਂ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਵੇਖ ਸਕਦੇ ਹੋ ਕਿ ਆਸਮਾਨ ਦੇ ਵਿੱਚ ਧੂਏ ਦੇ ਗੁਬਾਰ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਸਵੇਰੇ ਅੱਠ ਵਜੇ ਦੇ ਕਰੀਬ ਇਸ ਫੈਕਟਰੀ 'ਚ ਅੱਗ ਲੱਗੀ ਹੈ ਤੇ ਹੁਣ ਗਿਆਰਾਂ ਵਜੇ ਦਾ ਸਮਾਂ ਹੋ ਚੁੱਕਿਆ ਹੈ, ਪਰ ਹੁਣ ਤੱਕ ਅੱਗ ਤੇ ਕਾਬੂ ਨਹੀਂ ਪਾਇਆ ਗਿਆ ਹੈ। ਲਗਾਤਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ, ਉਹਨਾਂ ਦੇ ਅਧਿਕਾਰੀ ਉੱਥੇ ਪਹੁੰਚੇ ਹੋਏ ਨੇ, ਲਗਾਤਾਰ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਕਿਸ ਤਰੀਕੇ ਦੇ ਨਾਲ ਇਹ ਅੱਗ ਲੱਗੀ ਆ, ਤਸਵੀਰਾਂ ਬਿਆਨ ਕਰ ਰਹੀਆਂ ਨੇ। ਖੌਫਨਾਕ ਇਹ ਤਸਵੀਰਾਂ ਨੇ, ਜਿੱਥੇ ਕਪੂਰਥਲਾ ਜਲੰਧਰ ਰੋਡ ਤੇ ਸਥਿਤ ਗੱਦਿਆਂ ਅਤੇ ਬਿਸਤਰਿਆਂ ਦੀ ਇਹ ਫੈਕਟਰੀ ਹੈ, ਜਿੱਥੇ ਅਚਾਨਕ ਹੀ ਸਵੇਰੇ ਅੱਠ ਵਜੇ ਦੇ ਕਰੀਬ ਭਿਆਨਕ ਅੱਗ ਲੱਗ ਜਾਂਦੀ ਹੈ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਜਾਂਦਾ ਹੈ। ਜਦੋਂ ਇਸ ਫੈਕਟਰੀ ਦੇ ਵਿੱਚ ਅੱਗ ਲੱਗਦੀ ਹੈ ਤਾਂ ਇਸ ਦੌਰਾਨ ਅੰਦਰ ਮੌਜੂਦ ਮਜ਼ਦੂਰ ਵੀ ਜਿਹੜੇ ਆ ਉਹ ਬਾਹਰ ਨੂੰ ਭੱਜੇ ਆਉਂਦੇ ਨੇ। ਹਾਲਾਂਕਿ ਗਨੀਮਤ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ, ਪਰ ਅੱਠ ਵਜੇ ਦੀ ਅੱਗ ਲੱਗੀ ਹੋਈ ਹੈ ਤੇ ਹੁਣ ਗਿਆਰਾਂ ਵਜੇ ਤੋਂ ਉੱਤੇ ਦਾ ਸਮਾਂ ਹੋ ਚੁੱਕਿਆ ਹੈ ਤੇ ਫਿਲਹਾਲ ਹੁਣ ਤੱਕ ਜਿਹੜਾ ਆ ਅੱਗ ਤੇ ਕਾਬੂ ਨਹੀਂ ਪਾਇਆ ਗਿਆ ਹੈ। ਲਗਾਤਾਰ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਗਨੀਮਤ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ, ਕਿਉਂਕਿ ਜਿਸ ਦੌਰਾਨ ਅੱਗ ਲੱਗਦੀ ਆ ਤਾਂ ਉਸ ਵੇਲੇ ਕਈ ਮਜ਼ਦੂਰ ਫੈਕਟਰੀ ਦੇ ਅੰਦਰ ਮੌਜੂਦ ਸੀਗੇ। ਜਦੋਂ ਅੱਗ ਲੱਗਦੀ ਆ ਤਾਂ ਸਾਰੇ ਹੀ ਆਪਣੀ ਜਾਨ ਨੂੰ ਬਚਾਉਣ ਦੇ ਲਈ ਬਾਹਰ ਭੱਜੇ ਆਉਂਦੇ ਨੇ। ਤਸਵੀਰਾਂ ਨੇ ਜਿੱਥੇ ਆਸਮਾਨ ਦੇ ਵਿੱਚ ਧੂਏ ਦੇ ਗੁਬਾਰ ਨਜ਼ਰ ਆ ਰਹੇ ਨੇ। ਲਗਾਤਾਰ ਹੀ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ।